ਪੁਲਿਸ ਜ਼ਿਲ੍ਹਾ ਬਟਾਲਾ ਅਧੀਨ ਪੈਂਦੇ ਪਿੰਡ ਘਨੀਏ ਕੇ ਬਾਂਗਰ ਵਿਖੇ ਅੱਜ ਦੇਰ ਸ਼ਾਮ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦ ਆਪਣੇ ਪਰਿਵਾਰ ਨਾਲ ਜਾ ਰਹੇ ਸਤਾਈ ਸਾਲਾ ਨੌਜਵਾਨ ਨੂੰ ਉਸ ਦੇ ਪਿੰਡ ਦੇ ਰਹਿਣ ਵਾਲੇ ਹੀ ਕੁਝ ਲੋਕਾਂ ਵੱਲੋਂ ਰਾਹ 'ਚ ਘੇਰ ਕੇ ਤੇਜ਼ਧਾਰ ਹਥਿਆਰਾਂ ਨਾਲ ਉਸ ਉੱਤੇ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਬਟਾਲਾ ਹਸਪਤਾਲ ਲਿਜਾਂਦੇ ਹੋਏ ਰਸਤੇ ਵਿੱਚ ਹੀ ਉਸ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਨਾ ਬਣਦਾ ਵੇਖ ਕੇ ਲਾਸ਼ ਨੂੰ ਬਟਾਲਾ ਫਤਿਹਗੜ੍ਹ ਚੂੜੀਆਂ ਰੋਡ ਉੱਪਰ ਰੱਖ ਕੇ ਚੱਕਾ ਜਾਮ ਕਰ ਦਿੱਤਾ ਗਿਆ। Majha live T V ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਅਹ ਭਾਜੀ, ਤੁਸੀਂ ਧਰਨਾ ਲਾਇਆ ਤੇ ਕੀ ਲੱਗਦੇ ਆ ਤੁਹਾਡੇ?
ਮੇਰੇ ਭਣੇਵਾਂ ਜੀ।
ਤੇ ਕੀ ਗੱਲ, ਕਿਉਂ ਲਾਉਣਾ ਪਿਆ ਧਰਨਾ?
ਭਾਜੀ, ਇੱਥੇ ਪਿੰਡ ਘਣੀਏ ਦੇ ਇਹਨਾਂ ਦਾ ਹੈਗਾ ਸੀ ਪੈਲੀ ਦਾ ਆਪਸ ਵਿੱਚ ਰੰਗ ਸੀ ਤੇ ਇਹ ਜਾਣ ਡੇ ਸੀ ਆਪਣੀ ਬੰਬੀ ਨੂੰ, ਇਹਨਾਂ ਰਾਹ ਜਾਂਦਿਆਂ ਮੁੰਡਿਆਂ ਗਲ ਪੈ ਗਏ। ਤਿੰਨੇ ਪਿਓ ਪੁੱਤ, ਤਿੰਨਾਂ ਪਿਓ ਪੁੱਤ ਸੀ।
ਕੌਣ ਕੌਣ ਸਨ?
ਤਿੰਨ ਪਿਓ ਪੁੱਤ ਸੀ ਤਿੰਨੇ ਜੀ ਪਿੰਡ ਦੇ ਹੀ।
ਪਿੰਡ ਦੇ ਹੀ?
ਹਾਂਜੀ ਹਾਂਜੀ, ਗੁਆਂਢ ਸੀ ਇਹਨਾਂ ਦੇ। ਤੇ ਰਾਹ 'ਚ ਇਹਨਾਂ ਖਿਲਾਰ ਕੇ ਗੱਡੀ ਤੇ ਦਾਤਰੀਆਂ ਮਾਰੀਆਂ ਜੀ, ਆ ਕਿਰਚਾਂ ਮਾਰੀਆਂ ਤਿੰਨਾਂ ਪਿਓ ਪੁੱਤਾਂ ਨੇ। ਤੇ
ਤੇ ਪਰਚਾ ਦਰਜ ਨਹੀਂ ਹੋਇਆ?
ਹਾਂਜੀ, ਪਰਚਾ ਉਹ ਦਰਜ ਹੋ ਗਿਆ ਜੀ।
ਪਰਚਾ ਤੇ ਦਰਜ ਹੋ ਗਿਆ।
ਤੇ ਮੰਗ ਇਹ ਹੋਈ, ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇਰੇ ਚੌਵੀ ਘੰਟੇ ਹੋ ਗਏ ਜੀ ਤੇ ਪ੍ਰਸ਼ਾਸਨ ਨੇ ਕੋਈ ਬੰਦਾ ਨਹੀਂ ਫੜਿਆ, ਅਰੈਸਟ ਨਹੀਂ ਕੀਤਾ ਉਹਨਾਂ ਦਾ।
ਆਪਾਂ ਕੀ ਮੰਗ ਨੂੰ ਲੈ ਕੇ ਇੱਥੇ ਧਰਨਾ ਲਾਇਆ ਸੀ? ਇਹ
ਘਰੇ ਉਹਨਾਂ ਦੇ ਬੰਦੇ ਹੈਗੇ ਆ, ਪੱਠੇ ਪਾਉਣ ਦੇ, ਸਭ ਕੁਝ ਕਰਨ ਦੇ ਆ, ਪਾਣੀ ਢਾਉਣ ਦੇ ਆ ਤੇ ਪ੍ਰਸ਼ਾਸਨ ਨੇ ਸਾਨੂੰ ਬੰਦਾ ਨਹੀਂ ਕੋਈ ਅਜੇ ਤੱਕ ਅਰੈਸਟ ਕੀਤਾ ਜੀ।
ਯਾਨੀ ਕਿ ਅਹ, ਗ੍ਰਿਫਤਾਰੀ ਨਹੀਂ ਹੋਈ ਉਹ- ਉਸ ਨੂੰ ਲੈ ਕੇ
ਉਹਦੇ ਕਰਕੇ ਅਸੀਂ ਧਰਨਾ ਲਾਇਆ। ਉਹਨਾਂ ਚਿਰ ਧਰਨਾ ਨਹੀਂ ਚੁੱਕਾਂਗੇ ਜਿੰਨਾ ਚਿਰ ਉਹਨਾਂ ਗ੍ਰਿਫਤਾਰ ਨਹੀਂ ਕੀਤਾ ਜਾਊਗਾ ਜੀ।
ਕੀ ਆਪਾਂ ਹੁਣ ਅਹ, ਪ੍ਰਸ਼ਾਸਨ ਕੋਲੋਂ ਚਾਹੁੰਦੇ ਕੀ ਆ? ਕੀ ਮੰਗ?
ਅਸੀਂ ਇਹੋ ਚਾਹੁੰਦੇ ਵੀ ਸਾਨੂੰ ਜਿੰਨਾ ਅਸੀਂ ਉਹਨਾਂ ਚਿਰ ਧਰਨਾ ਨਹੀਂ ਚੁੱਕਾਂਗੇ ਜਿੰਨਾ ਚਿਰ ਬੰਦੇ ਅਰੈਸਟ ਨਹੀਂ ਹੋਣਗੇ ਜੀ।
ਗ੍ਰਿਫਤਾਰੀ ਕਿੰਨ- ਕਿੰਨੇ ਬੰਦਿਆਂ ਦੇ ਅਹ, ਚਾਹੁੰਦੇ ਹੋ?
ਹਾਂਜੀ,
ਕਿੰਨੇ ਬੰਦਿਆਂ ਦੀ ਕੀ ਤਿੰਨ।
ਤਿੰਨ ਬੰਦੇ ਜੀ, ਤਿੰਨ ਬੰਦੇ, ਤਿੰਨੇ ਪਿਓ ਪੁੱਤ ਹੀ ਆ ਜੀ।
ਤਿੰਨੇ।
ਹਾਂਜੀ।
ਠੀਕ ਹੈ ਭਾਜੀ, ਅਹ, ਕਿਉਂ ਲਾਸ਼ ਰੱਖ ਕੇ ਧਰਨਾ ਲਾਉਣਾ ਪਿਆ? ਕੀ ਮਾਮਲਾ ਸੀ? ਮਾਮਲਾ ਕੀ ਸੀ?
ਮਾਮਲਾ ਸਰ ਕੱਲ੍ਹ ਦੇ ਕੱਲ੍ਹ ਛੇ ਵਜੇ ਦੀ ਲਾਸ਼ ਆ। ਕੱਲ੍ਹ ਛੇ ਵਜੇ ਦੇ ਇੱਦਾਂ ਹੋਏ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ ਕੋਈ ਵੀ, ਕੋਈ ਪੁਲਿਸ ਵੱਲੋਂ ਨਹੀਂ, ਕੋਈ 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 ਕਾਨੂੰਨੀ ਕਾਰਵਾਈ ਨਹੀਂ ਹੋਣ ਡਈ।
ਕੀ ਇਹ ਕੀ ਲੱਗਦੇ ਤੁਹਾਡੇ?
ਮੇਰਾ ਘਰ ਵਾਲਾ।
ਤੇ ਕੀ ਗੱਲ ਹੋਈ?
ਗੱਲ ਹੋਈ ਬ- ਝਗੜਾ ਸੀ ਤੇ ਉਹ ਪੱਠੇ ਵੱਢ ਕੇ ਲਿਆਏ ਤੇ ਮੇਰਾ ਘਰ ਵਾਲਾ ਆਂਦਾ ਵੀ ਸਾਡੀ ਪੈਲੀ ਝੋਨੇ ਥਾਣੀ ਪੱਠੇ ਨਾ ਵੱਢੋ। ਇਹੋ ਗੱਲ ਆਖੀ। ਅਸੀਂ ਤਿੰਨੇ ਜਾਣੇ ਆਉਣ ਡਏ ਹਾਂ, ਮੇਰੀ ਸੱਸ, ਮੇਰਾ ਘਰ ਵਾਲਾ, ਮੇਰਾ ਨਿੱਕਾ ਜਿਹਾ ਮੁੰਡਾ, ਮੈਂ ਗੱਡੀ ਤੇ।
ਉਹਨਾਂ ਨੇ ਇਹੋ ਗੱਲ ਅਸੀਂ ਆਖੀ ਆ, ਉਹਨਾਂ ਨੇ ਫੜ ਕੇ ਧੂ ਕੇ ਗਵਾਂਢੀਆਂ ਦੇ ਘਰ ਸੁੱਟ ਲਿਆ ਵਾ। ਸੁੱਟ ਕੇ ਉਹਦੇ ਵਾਲੋਂ ਫੜ ਕੇ ਲੈ ਗਏ ਆ ਅੰਦਰ, ਲੈ ਅੰਦਰ ਬਾਹਰ ਖੜ ਕੇ ਕਿਰਚਾਂ ਮਾਰ ਮਾਰ ਕਤਲ ਕਰ ਦਿੱਤਾ ਗਿਆ ਦਿਨ ਦਿਹਾੜੇ। ਕੋਈ ਸੁਣਵਾਈ ਨਹੀਂ ਸਾਡੀ ਹੋਣ ਡਈ। ਸਾਨੂੰ ਮਜਬੂਰੀ ਵਿੱਚ ਆਣ ਕੇ ਆਹ ਰੋਡ ਜਾਮ ਕਰਨਾ ਪਿਆ। ਅਸੀਂ ਉਹਨਾਂ ਤੱਕ ਇੱਥੋਂ ਨਹੀਂ ਜਾਣਾ ਜਿੰਨਾ ਚਿਰ ਉਹ ਬੰਦੇ ਇੱਥੇ ਚੁੱਕ ਕੇ ਨਹੀਂ ਲਿਆਂਦੇ ਜਾਂਦੇ ਜਿਨ੍ਹਾਂ ਨੇ ਕਤਲ ਕੀਤਾ ਵਾ। ਅਸੀਂ ਉਹਨਾਂ ਚਿਰ ਸੰਸਕਾਰ ਨਹੀਂ ਕਰਨਾ, ਨਹੀਂ ਕਰਨਾ ਇਹ ਸੰਸਕਾਰ ਉਹਨਾਂ ਚਿਰ।
ਠੀਕ ਹੈ। ਇਹ ਵਾਲੇ ਸਿੰਘ ਆਏ ਨੇ ਤੇ ਕੀ ਮੰਗਿਆ, ਕੀ ਕਿਉਂ ਧਰਨਾ ਲਾਉਣਾ ਪਿਆ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅਸੀਂ ਸਾਨੂੰ ਬਾਬਾ ਮੇਜਰ ਸਿੰਘ ਸੋਢੀ ਦੀ ਫੌਜ, ਅਸੀਂ ਉਹਨਾਂ ਨੇ ਸਾਨੂੰ ਭੇਜਿਆ ਇਹਦੇ ਵਾਸਤੇ ਕਿ ਇੱਕ ਘਰ ਘਰ ਆ, ਪਰਿਵਾਰ ਆ, ਜਿਨ੍ਹਾਂ ਨੂੰ ਇਹਨਾਂ ਨੂੰ ਇਨਸਾਫ ਦਿਵਾਉਣਾ ਵਾ, ਕਿਉਂਕਿ ਕੱਲ੍ਹ ਦਾ ਸਾਮਾਂ ਦਾ ਛੇ ਵਜੇ ਦਾ ਕਤਲ ਹੋਇਆ ਜੀ ਤੇ ਅਜੇ ਤੱਕ ਉਹਨਾਂ ਦਾ ਕੋਈ ਬੰਦਾ ਨਹੀਂ ਅਰੈਸਟ ਕੀਤਾ ਗਿਆ ਜੀ। ਸਾਨੂੰ ਕਹਿੰਦੇ ਅਸੀਂ ਉਹਨਾਂ ਬੰਦੇ ਦੇ ਫੜੇ, ਅਸੀਂ ਕ- ਅਸੀਂ ਥਾਣੇ ਦੇ ਵਿੱਚ ਸਾਹਮਣੇ ਨਹੀਂ ਲਿਆ ਸਕਦੇ। ਇਹ ਕੀ ਗੱਲ, ਕੀ ਕਾਰਨ ਵੀ ਜਿਹੜਾ ਬੰਦਾ ਫੜਿਆ ਤੇ ਉਹ ਥ- ਥ- ਅਸੀਂ ਸਾਹਮਣੇ ਕਿਉਂ ਨਹੀਂ ਲਿਆ ਸਕਦੇ ਵੀ ਹਾਂ ਵੀ ਆ ਉਹਨਾਂ ਦਾ ਬੰਦਾ ਫੜ ਲਿਆ ਵਾ ਤੇ ਅਸੀਂ ਕਾਰਵਾਈ ਕਰਨ ਡਏ ਆ? ਕਿਉਂਕਿ ਇਹ ਬਹੁਤ ਜਿਹੜਾ ਇਹ ਆ ਘਟਨਾ ਬਹੁਤ ਨਿੰਦਾਯੋਗ ਆ, ਇਹ ਨਹੀਂ ਵਾਪਰਨੀ ਚਾਹੀਦੀ। ਛੋਟੇ ਛੋਟੇ ਬੱਚੇ ਉਹਦੇ, ਉਹਨਾਂ ਦੇ ਮਾਤਾ ਨੂੰ ਵੇਖ ਕੇ ਤੇ ਨਹੀਂ ਜਰਿਆ ਜਾਂਦਾ, ਕਿਉਂਕਿ ਅਸੀਂ ਸ- ਸਾਡੇ ਅਸੀਂ ਖਾਲਸਾ ਫੌਜ ਇਨਸਾਫ ਦਿਵਾਉਣ ਵਾਸਤੇ ਅੰਤ, ਕਿਉਂਕਿ ਇਸ ਕਰਕੇ ਉਹਨਾਂ ਦੇ ਪਰਿਵਾਰ ਦੇ ਨਾਲ ਖੜੇ ਆ ਤੇ ਜਦ ਤੱਕ ਇਹਨਾਂ ਦਾ ਕੋਈ ਉਹਨਾਂ ਦਾ ਬੰਦੇ ਅਰੈਸਟ ਨਹੀਂ ਕੀਤੇ ਜਾਂਦੇ, ਉਹਨਾਂ ਚਿਰ ਤੱਕ ਅਸੀਂ ਡੈੱਡ ਬਾਡੀ ਇੱਥੇ ਰਹੂਗੀ, ਉਹਨਾਂ ਤੱਕ ਅਸੀਂ ਡੈੱਡ ਬਾਡੀ ਨਹੀਂ ਚੁੱਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸੰਸਕਾਰ ਨਹੀਂ ਕਰਾਂਗੇ।
ਪਿੰਡੋਂ ਆਉਂਦੇ ਆ, ਡੇਰੇ ਆਈ ਜਾਂਦੇ ਆ ਆਪਣੇ ਕੋਟਲੀ ਨੂੰ। ਉਹਨਾਂ ਨੇ ਸਾਨੂੰ ਰਾਤ ਘੇਰ ਕੇ ਪਹਿਲਾਂ ਉਹਨਾਂ ਨੇ ਇਹਨਾਂ ਨੇ ਇਹੋ ਆਖਿਆ ਮੁੰਡੇ ਨੇ ਕਿ ਤੁਸੀਂ ਇੱਥੇ ਨਾ ਵੱਢੋ, ਵਿੱਚੋਂ ਦੀ ਨਾ ਭਜਾਓ, ਝੋਨਾ ਵੱਜਦਾ ਸਾਡਾ। ਉਹਨਾਂ ਨੇ ਇਹ ਗੱਲ ਕਹਿ ਕੇ ਉਹ ਮੁੜ ਕੇ ਨਹੀਂ ਗਈ ਜੋ ਗਲ ਪੈ ਗਏ ਇਹਦੇ। ਉਹਨਾਂ ਨੇ ਕਿਰਪਾਨ ਕੱਢ ਲਈ ਪੱਠਿਆਂ ਚੋਂ, ਪੱਠਿਆਂ ਚੋਂ ਕਿਰਪਾਨ ਕੱਢ ਕੇ ਉਹ ਜਿਹੜੀ ਕਿਰਪਾਨ ਕੱਢੀ, ਮੁੜ ਕੇ ਆਏ ਆਂਦਾ ਤੇ ਕਿਰਨ ਤੂੰ ਵੀਡੀਓ ਬਣਾ ਲਾ, ਇਹ ਕਿਰਪਾਨ ਕੱਢੀ ਆ। ਉਹਨਾਂ ਚਿਰ ਨੂੰ ਉਹ ਇੱਧਰ ਨੂੰ ਹੋਇਆ, ਉਹਨਾਂ ਨੇ ਫੜ ਲਿਆ। ਮੇਰਾ ਸਾਰਾ ਸਿਰ ਖੋਦਤਾ, ਮੇਰੇ ਪੁੱਤ ਨੂੰ ਕਿਰਚਾਂ ਮਾਰੀਆਂ ਕਿਸੇ ਦੇ ਘਰ ਜਾ ਕੇ। ਏ ਏ ਵਿੱਚੇ ਦੱਸਦੀਆਂ ਏ ਇਸੇ ਕਰਕੇ ਸਾਡੀ ਕੋਈ ਸੁਣਾਈ ਨਹੀਂ ਆ, ਸਾਡੀ ਕੋਈ ਸੁਣਾਈ ਨਹੀਂ ਕਿਸੇ ਨੇ ਕੀਤੀ।
ਹੁਣ ਇੱਥੇ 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 ਕਿਉਂ ਧਰਨਾ ਕਿਉਂ ਲਾਉਣਾ ਪਿਆ? ਮੰਗ
ਇੱਧਰ ਨਾਲ ਆਇਆ ਤਾਂ ਕਰਕੇ ਮੇਰੇ ਪੁੱਤ ਦੀ ਸੁਣਾਈ ਹੋਣੀ ਚਾਹੀਦੀ ਆ। ਅਸੀਂ ਕੀ ਕਰਾਂਗੇ ਨਹੀਂ ਤੇ ਸਾਡੀ ਸੁਣਾਈ ਨਹੀਂ ਹੋਣੀ ਕੋਈ ਵੀ। ਏ
ਹਾਂਜੀ, ਅੱਜ ਆਪਣਾ ਇੱਥੇ ਅ, ਥਾਣਾ ਘਣੀਏ ਕੇ ਬਾਂਗਰ ਵਿੱਚ, ਇਹ ਪਿੰਡ ਘਣੀਏ ਕੇ ਬਾਂਗਰ ਵਿੱਚ ਰਾਤ ਇੱਕ ਕ- ਹੋਇਆ ਮਰਡਰ ਹੋਇਆ, ਜਿਸ ਵਿੱਚ ਮ੍ਰਿਤਕ ਬਲਜਿੰਦਰ ਸਿੰਘ ਜੀ ਦੀ ਡੈਥ ਹੋ ਗਈ ਹੈ। ਤੇ ਇਹਦੇ ਤਹਿਤ ਆਪਾਂ ਥਾਣਾ ਅਲੀਵਾਲ ਆਪਣਾ ਘਣੀਏ ਕੇ ਬਾਂਗਰ 'ਚ ਮੁਕੱਦਮਾ ਨੰਬਰ ਸਤਾਸੀ ਬੜਾ ਪੰਜੀ ਮਿਤੀ ਪੰਜ ਅੱਠ ਪੱਚੀ ਨੂੰ ਰਜਿਸਟਰ ਕੀਤਾ ਗਿਆ, ਜੋ ਬੀਨਾਂ ਦੀ ਧਾਰਾ ਹੈਗੀਆਂ ਮਰਡਰ ਦੀਆਂ। ਤੇ ਜਿਸ 'ਚ ਇਹਨਾਂ ਵੱਲੋਂ ਦੱਸੇ ਗਏ ਦ- ਜਿਹੜੇ ਹੈਗੇ ਨੇ ਮਰਡਰ ਕਰਨ ਵਾਲੇ ਅ, ਬਲਦੇਵ ਸਿੰਘ, ਉਹਦੇ ਦੋ ਬੇਟੇ ਗੁਰਿੰਦਰ ਸਿੰਘ ਤੇ ਰਾਜ ਵਿੰਦਰ ਸਿੰਘ, ਇਹਨਾਂ ਨੂੰ ਨਾਮਜ਼ਦ ਕੀਤੇ ਆ। ਸਾਡੀ ਪੁਲਿਸ ਪਾਰਟੀ ਜਿਹੜੀ ਆ ਉਹ ਲੱਗੀ ਇਹਨਾਂ ਦੇ ਪਿੱਛੇ। ਇਹਨਾਂ ਨੂੰ ਜਿਵੇਂ ਫੜਿਆ ਜਾਂਦਾ, ਆਪਾਂ ਨਾਲ ਹੀ ਇਹਨਾਂ ਦੀ ਗ੍ਰਿਫਤਾਰੀ ਪਾ ਕੇ ਇਹਨਾਂ ਨੂੰ ਦੱਸ ਦਾਂਗੇ ਪਰਿਵਾਰ ਵਾਲਿਆਂ ਨੂੰ।
ਪਰਿਵਾਰਕ ਮੈਂਬਰ ਆਖਰ ਅਜੇ ਤੱਕ ਸਾਨੂੰ ਇਨਸਾਫ ਹੀ ਨਹੀਂ ਮਿਲ ਰਿਹਾ, ਕੋਈ ਸਾਡੀ ਕੋਈ ਸੁਣ ਹੀ ਨਹੀਂ ਰਿਹਾ।
ਇਨਸਾਫ ਦਾ ਦੇਖੋ, ਆਪਾਂ ਆਪਾਂ ਜਿਉਂ ਜਿਵੇਂ ਹੀ ਸਾਨੂੰ ਇਹ ਸੂਚਨਾ ਮਿਲੀ ਹੈ, ਤੁਰੰਤ ਐਫ ਆਈ ਆਰ ਰਜਿਸਟਰ ਕਰਕੇ ਆਪਾਂ ਸਾਰੀਆਂ ਪਾਰਟੀਆਂ ਮੂਵ ਕਰਦੀਆਂ ਉਹਨਾਂ ਦੋਸ਼ੀਆਂ ਨੂੰ ਫੜਨ ਵਾਸਤੇ। ਜਿਵੇਂ ਦੋਸ਼ੀ ਫੜੇ ਜਾਂਦੇ ਆ, ਨਾਲ ਨਾਲ ਹੀ ਦੱਸਿਆ ਜਾਏਗਾ ਇਹਨਾਂ ਨੂੰ, ਇਹਨਾਂ ਦੀ ਪੂਰੀ ਮਦਦ ਕੀਤੀ ਜਾਊਗੀ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ।
ਪਰਿਵਾਰਕ ਮੈਂਬਰਾਂ ਨੂੰ ਕਿਉਂ ਰੋਡ ਜਾਮ ਕਰਨੇ ਪੈਂਦੇ ਕਿ ਜੇ ਪੁਲਿਸ ਐਕਟਿਵ ਹੋਏ ਤੇ?
ਦੇਖੋ ਜੀ, ਉਹਨਾਂ ਦਾ ਇੱਕ ਅ, ਆਪਾਂ ਰੋਸ ਕਹਿ ਸਕਦੇ ਹਾਂ ਉਹਨਾਂ ਨੂੰ, ਚਲੋ ਉਹਨਾਂ ਦਾ ਜਾਇਜ਼ ਵੀ ਕਹਿ ਸਕਦੇ ਹਾਂ, ਬਟ ਇਹ ਆ ਵੀ ਸਾਡੇ ਵੱਲੋਂ, ਪੰਜਾਬ ਅ, ਪੁਲਿਸ ਵੱਲੋਂ ਇਹ ਆ ਵੀ ਸਾਡੇ ਪਾਰਟ ਵੱਲੋਂ ਸਾਨੂੰ ਮੌਕਾ ਦੇਣ, ਆਪਾਂ ਬੰਦੇ ਇਹਨਾਂ ਨੂੰ ਫੜ ਕੇ ਦੱਸਾਂਗੇ। ਅਜੇ ਰਾਤ ਦਾ ਹੀ ਟਾਈਮ ਹੈ। ਦੇਖੋ, ਸਾਡੀਆਂ ਪੁਲਿਸ ਪਾਰਟੀ ਸਾਰੀਆਂ ਸਾਰੇ ਪਾਸੇ ਘੁੰਮੀਆਂ ਹੋਈਆਂ ਜਾ ਰਹੀਆਂ, ਉਹਨਾਂ ਦੇ ਫੋਨ ਨੰਬਰ ਆਪਾਂ ਟਰੇਸਿੰਗ ਲਾ ਕੇ ਹੁਣ ਟਰੈਕ ਕਰ ਰਹੇ ਹਾਂ। ਥੋੜ੍ਹਾ ਸਾਨੂੰ ਮੌਕਾ ਦੇਣ, ਆਪਾਂ ਉਹਨਾਂ ਨੂੰ ਫੜ ਕੇ ਜਿਵੇਂ ਹੀ ਫੜੇ ਜਾਂਦੇ ਤੁਹਾਨੂੰ ਤੁਰੰਤ ਦੱਸਿਆ ਜਾਏਗਾ।
ਕੀ ਆਸ਼ਵਾਸਨ ਆਸ਼ਵਾਸਨ ਕੀ ਦਿੱਤਾ ਗਿਆ ਉਹਨੂੰ?
ਮੈਂ ਕਿਹਾ ਜੀ, ਜਿਵੇਂ ਬੰਦੇ ਫੜੇ ਜਾਂਦੇ ਆ, ਆਸ਼ਵਾਸਨ ਦੇ ਦਿੱਤਾ ਇਹਨਾਂ ਦੇ ਜੇ ਪਰਿਵਾਰਕ ਮੈਂਬਰਾਂ ਨੂੰ ਕਿ ਉਹਨਾਂ ਦੋਸ਼ੀਆਂ ਨੂੰ ਜਲਦੀ ਜਲਦੀ ਫੜ ਕੇ ਇਹਨਾਂ ਨੂੰ ਦੱਸਿਆ ਜਾਵੇਗਾ ਤੇ ਇਹਨਾਂ ਨੂੰ ਪੂਰਾ ਜੋ ਕਾਨੂੰਨੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਜਾਏਗੀ।